ਹੈਲੋ ਹੈਲੋ ਇਨਕਲਾਬ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਆਰਾਮਪਰਾ ਫੂਲ ਵਾਲਿਓ ਇੱਕ ਤਰੀਕ ਵਾਸਤੇ ਤਿਆਰ ਹੋ ਬਹੁਤ ਦੁਖੀ ਕੀਤਾ ਇਹਨਾਂ ਨੇ ਇਹ ਸਾਰੇ ਰੋੜੇ ਰਾਹ ਦੇ ਚੁਗ ਦਿਓ ਇਹ ਕੰਡੇ ਚੁਗ ਦਿਓ ਕੰਮ ਕਰਨ ਦਾ ਨਜ਼ਾਰਾ ਆਊਗਾ 3 ਸਾਲ ਤਾਂ ਐਸੀ ਸਰਕਾਰ ਦੇ ਪਏ ਨੇ ਵੀਰੋ ਆ ਕੈਪਟਨ ਸਾਹਿਬ ਦਾ ਜੱਦੀ ਪਿੰਡ ਹੈ ਮਹਰਾਜ ਲੋਕਾਂ ਨੇ ਬਹੁਤ ਸਪੋਰਟ ਕੀਤੀ ਕਿ ਸਾਡਾ ਇਸ ਪਿੰਡ ਦਾ ਬੋਸਪੋਰਡ ਕੀਤੀ ਪਰ ਉਹਨੇ ਕਦੇ ਤੁਹਾਡੇ ਨਾਲ ਵਫਾ ਨਹੀਂ ਕੀਤੀ ਹੁਣ ਉਸ ਪਾਰਟੀ ਚਲਾ ਗਿਆ ਜਿਹੜੀ ਪਾਰਟੀ ਨੇ ਕਿਸਾਨਾਂ ਨੂੰ 1.5 ਸਾਲ ਬਿਠਾਈ ਰੱਖਿਆ 750 ਕਿਸਾਨ ਸ਼ਹੀਦ ਕਰਤਾ ਤੁਹਾਨੂੰ ਪੁੱਛ ਕੇ ਗਿਆ ਮਹਰਾਜ ਵਾਲਿਓ ਫਿਰ ਇਹ ਉਹ ਤੁਹਾਡੇ ਨਾਲ ਨਹੀਂ ਰਿਹਾ ਤੁਸੀਂ ਕਿਹਨਾਂ ਨਾਲ ਰਹੋ ਤੁਸੀਂ ਵੀ ਬਦਲ ਲਓ ਫਿਰ ਠੇਕਾ ਲਿਆ ਇਹਨਾਂ ਦਾ ਯਾਰ ਕਰਮਜੀਤ ਅਨਮੋਲ ਫਰੀਦਕੋਟ ਤੋਂ ਤੁਹਾਡਾ ਉਮੀਦਵਾਰ ਹੈ ਬਹੁਤ ਗਰੀਬ ਘਰ ਚੋਂ ਆਠਿਆ ਮੁੰਡਾ ਹੈ ਅਸੀਂ ਇਕੱਠੇ ਪੜ੍ਹਿਆ ਪਲੱਸ 1 ਪਲੱਸ 2 ਬੀਕਾਮ ਬੀਏ ਦੇ ਵਿੱਚ ਅਸੀਂ ਇਕੱਠੇ ਸੀ ਸਨਾਮ ਕਾਲਜ ਦੇ ਵਿੱਚ ਬਹੁਤ ਗਰੀਬੀ ਹੰਡਾਈ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਖੜ ਜਾ ਸੋ ਵੀਰ ਐਤ ਕੀ ਝਾੜੂ ਵਾਲਾ ਬੰਦਾ ਦੱਬ ਕੇ ਫਰੀਦਕੋਟ ਦਾ ਸਿੱਧਾ ਹੀ ਬੰਦਾ ਲੋਕ ਸਭਾ 'ਚ ਭੇਜੋ ਗਰੰਟੀ ਮੈਂ ਲੈ ਲਿਆ ਕਿ ਜਿਵੇਂ ਮੈਂ ਬੋਲਦਾ ਸੀ ਸੰਗਰੂਰ ਤੋਂ ਜਿੱਤ ਕੇ ਫਰੀਦਕੋਟ ਵਾਲਾ ਵੀ ਤੁਹਾਡਾ ਮੈਂ ਧੁੱਕੀ ਕੱਢੂ ਉਥੇ ਅਕਾਲੀ ਦਲ ਦਾ ਬੁਰਾ ਹਾਲ ਹੋਇਆ ਪਿਆ ਹੈ ਇੱਕ ਗੱਲ ਦੱਸਣ ਲੱਗਿਆ ਅੰਦਰਲੀ ਅੰਦਰਲੀ ਗੱਲ ਦੱਸਦਾ ਅੰਦਰਲੀ ਗਾਹਾਂ ਨਾਲ ਦੱਸਿਓ ਅਫਸਰਾਂ ਨੇ ਦੱਸਿਆ ਮੈਨੂੰ ਕੁਝ ਅਫਸਰ ਨਾਲ ਵੀ ਉਧਰ ਲਾਉਣੇ ਪੈਂਦੇ ਡਿਊਟੀ ਹਰ ਸਿਮਰਤ ਕੌਰ ਨਾਲ ਤੇ ਸੁਖਵੀਰ ਬਾਦਲ ਨਾਲ ਕਿਉਂਕਿ ਪੁਰਾਣੇ ਮੰਤਰੀ ਰਹੇ ਨੇ ਮੈਂ ਕਿਹਾ ਜੀ ਕਿਵੇਂ ਐ ਦੋਨਾਂ ਜੀਆਂ ਦਾ ਹਾਲ ਕੀ ਐ ਉਹ ਕਹਿੰਦਾ ਜੀ ਮੇਰਾ ਨਾਂ ਨਾ ਲਿਓ ਮੈਂ ਨਾਂ ਨਹੀਂ ਲੈਂਦਾ ਕਹਿੰਦਾ ਜੀ ਰਾਤ ਨੂੰ ਰੋ ਕੇ ਸੌਂਦੇ ਆ ਤੜਕੇ ਉੱਠ ਕੇ ਰੋਂਦੇ ਆ ਆ ਹਾਲ ਤਾਂ ਜੀ ਓਏ ਕਿਉਂ ਸੁਣਦੇ ਹੋ ਕਿਕਲੀ ਉਹਨਾਂ ਦੀ ਪਹਿਲੀ ਪਈ ਆ ਜਾਨ ਨਿਕਲੀ ਥੋੜੇ ਯਾਦ ਆ ਥੋੜੇ ਯਾਦ ਆ ਯਾਰ ਸੋ ਵੀਰ ਮੈਂ ਸਾਰੇ ਪੰਜਾਬ ਜਾ ਕੇ ਆਇਆ ਅੱਜ ਮੈਂ ਅਬੋਰ ਸੀ ਅਬੋਰ ਤਵਾ ਗਿੱਦੜਵਾਏ ਸੀ ਹੁਣ ਤੁਹਾਡੇ ਕੋਲੇ ਆਇਆ ਇਤੋਂ ਬਰਨਾਲੇ ਜਾਊਂਗਾ ਵੀ ਜਿੰਨਾ ਚਿਰ ਇਹਨਾਂ ਦੀਆਂ ਜੜਾਂ ਨਹੀਂ ਪਟੀਆਂ ਜਾਂਦੀਆਂ ਮੈਂ ਨਹੀਂ ਥੱਕਦਾ ਬਹੁਤ ਦੁਖੀ ਕੀਤਾ ਇਹਨਾਂ ਨੇ ਯਾਰ ਆਸੀਂ ਤੇਨੇ ਬੈਠੇ ਮੈਨੂੰ ਇਹ ਦੱਸੋ ਆਸੀਂ ਤਿੰਨ ਜਾਣੇ ਆ ਬਲਕਾਰ ਕਰਮਜੀਤ ਮੈਂ ਅਸੀਂ ਚੋਟੀ ਦੇ ਕਲਾਕਾਰ ਸੀ ਤਿੰਨੇ ਬਹੁਤ ਪੈਸੇ ਕਮਾਉਂਦੇ ਸੀ ਪੈਸੇ ਕਮਾਉਣੇ ਹੁੰਦੇ ਬਹੁਤ ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ ਇਹ ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਸਾਨੂੰ ਲੋੜ ਤਾਂ ਪਈ ਕਿ ਸਾਡੀਆਂ ਅੱਖਾਂ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਫਿਰ ਅਸੀਂ ਇਹ ਕਿੰਨਾ ਕੁ ਚਿਰ ਬਰਦਾਸ਼ਤ ਕਰੀਏ ਇਹ ਥੋੜਾ ਪਿਆਰ ਹੈ ਜਿਹੜਾ ਇੱਥੇ ਤੱਕ ਪਹੁੰਚਾਤਾ ਇਹੀ ਇਹਨਾਂ ਨੂੰ ਦੁੱਖ ਹੈ ਕਿ ਆਮਕਰਾਂ ਦਾ ਮਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਦਾ ਵੀ ਕਰਤਾ ਕਰਤਾ ਕੰਮ ਤੁਸੀਂ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋੜ ਕੋਈ ਥਾਵੇ ਨਾ ਉਹ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ 'ਚ ਪਾਣੀ ਐ ਨੌਕਰੀਆਂ ਦੇਣ ਵਾਲੀ ਬੜੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਹੈਗੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਹੈਗੇ ਭੁੱਖੜ ਵੇ ਪਰ ਸੋ ਚੌਥੇ ਪਾਰਟੀ ਚ ਗੜਨਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋਂ-ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਹੈ ਲਾ ਫਿਰ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆਲ ਤੋਂ ਪਹਿਲਾਂ ਗੱਜ ਕਿ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਧਨਵਾਦੀਆਂ ਮੇਰੇ ਵੱਡੇ ਭਾਈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਮੈਨੂੰ ਬਾਬਾ ਫਰੀਦ ਦੀ ਧਰਤੀ ਧਰਤੀ ਤੋਂ ਟਿਕਟ ਦੇ ਕੇ ਨਵਾਜਿਆ ਤੇ ਸਭ ਤੋਂ ਵੱਡਾ ਧੰਨਵਾਦੀ ਤੁਹਾਡਾ ਕਿ ਕਦੋਂ ਦੇ ਫਿਰਦੇ ਹੋ ਤੁਸੀਂ ਇੱਥੇ ਤੋਂ ਪਛੜੇ ਹੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਮੌਕਾ ਦਿਨੇ ਹੋ ਤਾਂ ਮੈਂ ਬਾਈ ਭਗਵੰਤ ਮਾਨ ਵਾਂਗੂ ਉਹਨਾਂ ਦੀਆਂ ਪੈੜਾਂ 'ਚ ਪੈੜਾਂ ਧਰ ਕੇ ਤੁਹਾਡੀ ਦਿਨ ਰਾਤ ਸੇਵਾ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਲਕਾਰ ਧੰਨਵਾਦ ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਸਾਹਿਬ ਮੈਂ ਉਹਨਾਂ ਨੂੰ ਸਾਡੇ ਰਾਮਪੁਰਾ ਵਿਧਾਨ ਸਭਾ ਹਲਕੇ ਵਿੱਚ ਆਇਆ ਦੇ ਜੀ ਆਖਦਾ ਸਾਰੇ ਹਲਕੇ ਵੱਲੋਂ ਆਮ ਆਦਮੀ ਪਾਰਟੀ ਵਰਕਰ ਸਾਹਿਬਾਨ ਵੱਲੋਂ ਲੀਡਰ ਸਾਹਿਬਾਨ ਵੱਲੋਂ ਬਾਈ ਕਰਮਜੀਤ ਅਨਮੋਲ ਜੀ ਆਪਣੇ ਉਮੀਦਵਾਰ ਨੇ ਫਰੀਦਕੋਟ ਤੋਂ ਲੋਕ ਸਭਾ ਦੇ ਮੈਂ ਇਹੀ ਬੇਨਤੀ ਕਰਦਾ ਵੀ 13 ਲੋਕ ਸਭਾ ਹਲਕਾ ਜਿੱਤ ਰਹੇ ਆ ਉਹਦੇ ਜੋ ਪਹਿਲੇ ਨੰਬਰ ਤੇ ਰਮੋਲ ਜੀ ਲੈ ਕੇ ਆਉਣੇ ਆ ਤੇ ਉਹਦੋਂ ਇੱਕ ਹੋਰ ਬੇਨਤੀ ਕਰਦਾ ਪਹਿਲੇ ਨੰਬਰ ਤੇ ਰਮ ਪ੍ਰਧਾਨ ਜੀ ਜਿੰਦਾਬਾਦ ਹਲਕਾ ਆਏਗਾ ਜੀ ਇੱਕ ਵਾਰ ਮੈਂ ਜੀ ਆਇਆਂ ਕਹਿੰਦਾ ਹਾਂ ਨਾਹਰਾ ਲਗਾਉਣਾ ਪੰਤ ਬਾਦ ਜਿੰਦਾਬਾਦ ਪੰਤ ਬਾਦ ਜਿੰਦਾਬਾਦ ਬੋਲਾ